ਪਗਲ ਸਿੰਘ ਜਿਹੜਾ ਹੈ ਨਾ 716 ਦਿਨ ਜੇਲੇ ਚਲਿਆ ਜੀ ਔਰ ਜਿੰਦੇ ਚਾਹ 168 ਦਿਨ ਮੈਂ ਇਫ ਆਈ ਐਮ ਨਾਟ ਮਿਸਟੇਕਨ ਉਹ ਦਿਨ ਨੇ ਜਦੋਂ ਉਹਨੂੰ ਸਜ਼ਾਏ ਮੌ ਸੁਣਾਈ ਗਈ ਸੀ 2.5 ਦਿਨ ਚ ਇੱਕ ਦਾ ਪੜ ਜਾਂਦਾ ਸੀ ਮੈਂ 80 ਸਾਲ ਦਾ ਹੋ ਗਿਆ ਮੈਂ ਨਹੀਂ ਇੱਕ ਦਾਪਾ ਨਹੀਂ ਪੜੀਆਂ ਜਿੰਨੀਆਂ ਸਾਡੇ 23 ਸਾਲਾਂ ਦੇ ਚ ਪੜੀਆਂ ਪ੍ਰੋਫੈਸਰ ਵਿਪਨ ਚੰਦਰ ਲਿਖਦਾ ਬਹੁਤ ਸੋਹਣੀ ਗੱਲ ਲਿਖੀ ਹੈ ਹਿਸਟੋਰੀਅਨ ਸੀਗੇ ਜੀ ਐਨ ਯੂ ਦੇ ਹੁਣ ਤਾਂ ਡੈਥ ਹੋ ਗਈ ਉਹਨਾਂ ਦੀ मतलब कि भगत सिंह जैसा कैदी दुनिया के इतिहास से नहीं आया दैट जेल वॉज कन्वर्टिड इन टू लाइब्रेरी एंड लैबोरटरी डॉक्टर राधा कृष्ण कहें ए नेशन इज बिल्ट इन इट्स लाइब्रेरीज एंड लैबोरटरी सिर्फ मंदिर मस्जिद गुरुद्वारे नहीं बनता सिर्फ उन्होंने mm -hmm. अपना रोल है लेकिन ये लाइब्रेरिया बन लैबोरटरी बनता हैज कन्वर्टेड इन टू यूनिवर्सिटी मतलब के ਦਾ ਹੀਨ ਇੱਕ ਵਾਰ ਇਹਨੂੰ ਜੇ ਉਹਨੇ ਕਿਹਾ ਜੇ ਲੈਣਾ ਯਾਰ ਤੂੰ ਕਿਤਾਬਾਂ ਵਾਪਸ ਕਰਦਾ ਐ ਇੰਨੀ ਜਲਦੀ ਕਹਿੰਦਾ ਪੜ ਲੈਣਾ ਕਹਿੰਦਾ ਕੋਈ ਡਿਸਕਸ ਕਰਕੇ ਦੇਖ ਲੈ ਮੈਂ ਹਾਂ ਫਿਰ ਜੋ ਪੜਦਾ ਸੀਗਾ ਫਿਰ ਜੇ ਲੈਣੀ ਤੁਸੀਂ ਦੇਖਦੇ ਹੋ ਨੋਟ ਬਣਾਉਂਦੇ ਸੀ ਐਨਲਾਈਜ਼ ਵੀ ਕਰਦੇ ਸੀ ਫਿਰ ਆਪਣੇ ਆਪ ਨੂੰ ਕਰੈਕਟ ਵੀ ਕਰਦੇ ਸੀ ਸ਼ਾਇਦ ਮੈਂ ਠੀਕ ਹਾਂ ਮੈਂ ਦਾਅਵੇ ਨਾਲ ਨਹੀਂ ਕਹਿੰਦਾ 550 ਫਿਗਰ ਹੈ ਟੋਟਲ ਇੰਨੀ ਕਿਤਾਬਾਂ ਪੜੀਆਂ ਕਿਤਾਬਾਂ ਐਨੀ ਛੋਟੀ ਉਮਰ 'ਚ ਪੜੀਆਂ ਨੇ ਦੁਨੀਆ ਦੀ ਹਿਸਟਰੀ ਦੇ ਵਿੱਚ ਐਨੀਆਂ ਕਿਤਾਬਾਂ ਐਨੀ ਛੋਟੀ ਉਮਰ 'ਚ ਕਿਸੇ ਨੇ ਨਹੀਂ ਪੜੀਆਂ ਦੁਨੀਆ ਦੇ ਜਿੰਨੇ ਕੈਦੀ ਐਸਾ ਕੈਦੀ ਦੁਨੀਆ ਚ ਕਦੀ ਆਇਆ ਨਹੀਂ ਨਾ ਕਦੀ ਸ਼ਹਿਰ ਆਏਗਾ ਤੂੰ ਦੱਸੋ ਹੱਸਦੇ ਜਾ ਰਿਹਾ ਥાંਸੀ ਦੇ ਫੰਦੇ ਤੇ ਜੇਲ੍ਹੇ ਰਹੋਗੇ ਪੈਰੀਆਂ ਲਾ ਦੇ ਅੱਛਾ ਹਾਂ ਫਿਰ ਔਰ ਇਹ ਆਖਰੀ ਇੱਛਾ ਪੁੱਛੀ ਗਈ ਤੇ ਕਿਹਾ ਕਿ ਆਈ ਵਿਸ਼ ਆਈ ਕੁੱਡ ਫਿਨਿਸ਼ ਦਿਸ ਬੁੱਕ ਕੁਝ ਹੋਇਆ ਕਿ ਨਹੀਂ ਉਹ ਨਹੀਂ ਉਹਨੇ ਕਿਹਾ ਨਾ ਕਿ ਇਨਕਲਾਬੀ ਦੂਜੇ ਇਨਕਲਾਬੀ ਨੂੰ ਮਿਲਣ ਡਿਆ ਲੇਕਿਨ ਉਹਨਾਂ ਦਾ ਤਾਂ ਮੈਨੂਅਲ ਜੇਲ ਮੈਨੂਅਲ ਹੈ ਨਾ ਉਹ ਤਾਂ ਫਾਂਸੀ ਦੇਦੇ ਨਹੀਂ ਇਸ ਨੂੰ ਨੇ। ਦੁਆਣਾ ਦੁਆਣਾ ਵੀ ਹੁੰਦਾ ਹੈ। ਉਸ ਤੋਂ ਪਹਿਲੇ ਹਾਲਾਂਕਿ ਉਸ ਦਿਨ ਨੇ ਤੇ ਯਾਰ ਨੇ ਚਾਵਲ ਖਵਾਤੇ ਸੀਗੇ। ਉਹ ਇਹਨੇ ਕਿਹਾ ਯਾਰ ਚਾਹ ਕਿਉਂਕਿ ਇਹ ਨਾ ਕਿ ਜਦੋਂ ਫਾਂਸੀ ਦਿੰਦੇ ਨਾ ਤੇ ਪਾਟੀਆਂ ਦਾ ਖਤਰਾ ਹੁੰਦਾ ਵੈਸੇ। ਤੇ ਮਤਲਬ ਕਿ ਉਹ ਖਾਲੀ ਪੇਟ ਹੀ ਹੁੰਦੇ ਨੇ। ਤੇ ਇਹ ਖਵਾਇਆ ਸੀ ਇਹਨੇ ਬਲਕਿ ਇਹ ਵੀ ਇੱਕ ਨੂੰ ਕਿਹਾ। ਔਰ ਇਹਨੇ ਜੋ ਉਹਨੇ ਕੋਲ ਸਮਾਨ ਸੁੰਦਾ ਇਹਦਾ ਦੇਖੋ ਆਖਰੀ ਵਕਤ ਇਹਨੇ ਕੋਲ ਪੁੱਛਿਆ ਤੇਰੀ ਕੋਈ ਹਾਰਦਿਕ ਇੱਛਾ ਆਖਰੀ ਇੱਛਾ ਹੋਵੇ। ਕਹਿੰਦਾ ਮੈਂ ਨਾ ਜਿਹੜਾ ਸਫਾਈ ਕਰਨਾ ਉਹਨੂੰ ਬੇਬੇ ਕਹਿੰਦਾ ਸੀ। ਬੇਬੇ ਜਮਨਪਾਤਾ ਪੰਜਾਬੀ ਜਮਾਨ ਨੂੰ ਕਹਿੰਦੇ ਨੇ ਹਰਿਆਣੇ ਦੇ ਬੇਬੇ ਭੈਣ ਨੂੰ ਕਹਿੰਦੇ ਨੇ ਵੈਸੇ ਤੇ ਇਹਨੇ ਉਹਨੂੰ ਕਿਹਾ ਸੀਗਾ ਕਿ ਯਾਰ ਮੈਂ ਤੇਰੀ ਅੱਧੀ ਰੋਟੀ ਖਾਣਾ ਚਾਹੁੰਦਾ ਉਹਨੇ ਕਿਹਾ ਸਵਾਰ ਜੀ ਤੁਸੀਂ ਮਤਲਬ ਕਿ ਮੈਂ ਤਾਂ ਇਹਨਾ ਛੋਟਾ ਕੰਮ ਕਰਦਾ ਤੁਸੀਂ ਕਹਿੰਦਾ ਨਹੀਂ ਨਹੀਂ ਮੇਰੀ ਮਾਂ ਵੀ ਤਾਂ ਮੇਰਾ ਜੋ ਹੈ ਸਾਫ ਕਰਦੀ ਸੀ ਗੰਦਗੀ ਤੇ ਮਾਂ ਨੂੰ ਮੈਂ ਨਫ਼ਰਤ ਕਰਨੀ ਸ਼ੁਰੂ ਕਰ ਦਾਂਗਾ ਤੂੰ ਨੂੰ ਮਾਂ ਸਮਝਦਾ ਸੀ ਬੇਬੇ ਸਮਝ ਮਤਲਬ ਦਲਿਤਾਂ ਦੇ ਬਾਰੇ ਜਾਂਦੀ ਸੋਚ ਦੇ ਵੈਸੇ ਚਮਨ ਲਾਲ ਨੇ ਕਹੇ ਕਿ ਡਾਕਟਰ ਬੇਡ ਕਰਦੇ ਬਾਅਦ ਕੋਈ ਅਗਰ ਦਲਿਤਾਂ ਨਾਲ ਸਭ ਤੋਂ ਜ਼ਿਆਦਾ ਪਿਆਰ ਕਰਨ ਵਾਲਾ ਸੀ ਤਾਂ ਪਗਤ ਸਿੰਘ ਸੀ